ਤੁਹਾਡੇ ਪਿੰਡ ਦੇ ਵਿੱਚ ਰੂੜੀਆਂ ਦੀ ਜਿਹੜੀ ਜਗ੍ਹਾ ਸੀਗੀ, ਉਹ ਵੀ ਖੋਹ ਲਈ ਹੈਗੀ ਆ?
ਖੋਹ ਲਈ, ਖੋਹ ਲਈ, ਖੋਹ ਲਈ, ਉਹ ਵੀ ਖੋਹੀ ਆ।
ਜੀ।
ਧੱਕੇ ਨਾਲ ਖੋਹੀ ਆ, ਪਾਥੀਆਂ ਮਾਰੀਆਂ ਚਲਾ ਚਲਾ।
ਸਾਨੂੰ ਜੀ ਕਹਿੰਦੇ ਵੀ ਇਹ ਜ਼ਮੀਨ ਵੀ ਬੀਜਾਂਗੇ, ਬੀਜ ਕੇ ਵੀ ਮਤਲਬ ਕਿ ਪੰਚਾਇਤ ਵਰਤੂਗੀ ਇਹਨੂੰ, ਜਿੱਥੇ ਵੀ ਲੋੜ ਪਊਗੀ ਉੱਥੇ ਹੀ ਵਰਤਾਂਗੇ ਇਹਨੂੰ। ਹਾਂਜੀ।
ਤੇ ਸਾਨੂੰ ਵੀ ਉਹਨਾਂ ਨੇ ਇੱਕ ਦਿਨ ਜਵਾਬ ਦਿੱਤਾ ਵੀ ਇਹ ਦੂਜੀ ਵਾਰ ਉਹਨਾਂ ਨੇ ਵਾਹੀ ਕਰ ਲਈ ਉੱਥੇ, ਵੀ ਤੁਸੀਂ ਇਹ ਜਿਹੜੀ ਟੋਕਰੀ ਪਾਥੀਆਂ ਦੀ ਵੀ ਚੱਕ ਲਓ। ਮੈਂ ਕਿਹਾ ਅਸੀਂ ਕਿੱਧਰ ਜਾਈਏ? ਤੇ ਉੱਥੇ ਇੱਕ ਜ਼ਿਮੀਂਦਾਰ ਰੂੜੀ ਲਾਉਂਦਾ ਰਾਹ ਤਾਈਂ। ਮੈਨੂੰ ਕਹਿੰਦੇ ਗਾਂਹ ਸੱਟ ਲੈ, ਮੈਂ ਤੂੰ ਨਹੀਂ ਗਾਂਹ ਸੱਟਦਾ। ਤੇ ਇੱਕ ਮੇਰੇ ਬੱਚਾ, ਠੀਕ ਹੈ, ਤੇ ਮੈਂ ਤਾਂ ਆਪਦਾ ਪਿੰਡ 'ਚ ਕੰਮ ਧੰਦਾ ਕਰਦੀ ਆ। ਤੇ ਮੈਂ ਕਿਹਾ ਵੀ ਮੈਂ ਇੱਥੋਂ ਪਾਥੀਆਂ ਨਹੀਂ ਚੱਕਣੀਆਂ, ਤਾਂ ਸਭ ਦਾ ਚੁਕਾਓ, ਤੇ ਨਹੀਂ ਮੇਰੀਆਂ ਵੀ ਇੱਥੇ ਹੀ ਪਈਆਂ ਰਹਿਣਗੀਆਂ। ਗੁਜ਼ਾਰਾ ਬਾਈ ਜੀ, ਮੈਂ ਤਾਂ ਪਿੰਡ 'ਚ ਕੰਮ ਧੰਦਾ ਕਰਦੀ ਹਾਂ। ਠੀਕ ਹੈ, ਬਹੁਤ ਮੁਸ਼ਕਲ ਨਾਲ ਕੰਮ ਕਰਦੀ, ਮੈਂ ਢਿੱਡ ਭਰਦੀ ਹਾਂ ਤੇ ਬੱਚਾ ਆਪਦਾ ਖਾਣ ਪੀਣ ਵਾਲਾ ਹੈ। ਠੀਕ ਹੈ, ਇੱਕੋ ਹੀ ਹੈ।
ਵੀ ਸਾਨੂੰ ਕਿੱਲਾ ਕਿੱਲਾ ਜ਼ਮੀਨ ਦਾ ਦਿੱਤਾ ਜਾਵੇ, ਜਿਹੜੀ ਬੇਆਬਾਦ ਜ਼ਮੀਨ ਪਈ ਹੈ, ਵੀ ਅਸੀਂ ਕੀ ਆਪਦਾ ਦੋ ਪਸ਼ੂ ਰੱਖੀਏ, ਉਹਨਾਂ ਨੂੰ ਸੰਭਾਲੀਏ, ਅਸੀਂ ਵੀ ਕੋਈ ਆਪਦਾ ਘਰ ਦਾ ਗੁਜ਼ਾਰਾ ਕਰੀਏ, ਕੋਈ ਕਣਕ ਬੀਜਾਂਗੇ, ਕੋਈ ਉਹ ਵੀ ਸਾਨੂੰ ਕੋਈ ਉਹ ਹੋਊਗਾ, ਆਸਰਾ ਹੋਊਗਾ ਉਹਦਾ।
ਸਾਡੇ ਕੋਲ ਜ਼ਮੀਨ ਹੈ ਹੀ ਨਹੀਂ। ਸਾਨੂੰ ਮਿਲਣੀ ਚਾਹੀਦੀ ਜ਼ਮੀਨ, ਕਿੱਲਾ ਕਿੱਲਾ ਮਿਲਣੀ ਚਾਹੀਦੀ, ਅਸੀਂ ਟਾਈਮ ਪਾਸ ਕਰੀਏ ਆਪਦਾ। ਬੱਚੇ ਆ ਸਾਡੇ, ਇੱਕ ਬੱਜੋ ਰੱਤਾ, ਦੋ ਸਹੀ ਸਲਾਮਤ ਆ। ਮੈਂ ਹੁਣ ਬੱਜੋ ਰੱਤੇ ਨੂੰ ਕੀ ਕਰਾਂ?
ਜੀ।
ਤੇ ਆਪਦਾ ਟਾਈਮ ਪਾਸ ਕਰਦੇ ਮਾੜਾ ਮੋਟਾ ਜਿੰਨਾ ਕੁ ਹੁੰਦਾ ਸਾਥੋਂ।
ਜੀ।
ਹਾਂ। ਤੇ ਬਸ ਸਪਰੇਅ ਕਰ ਦਿੰਦੇ ਜੱਟ ਤਾਂ ਆਪਦੀਆਂ ਵੱਟਾਂ ਤੇ, ਤੇ ਅਸੀਂ ਪੱਠੇ ਕਿੱਥੋਂ ਖੁੱਤਗੇ, ਪਸ਼ੂਆਂ ਨੂੰ ਕਿੱਥੋਂ ਪਾਈਏ? ਅਸੀਂ ਤਾਂ ਆਪਦਾ ਟਾਈਮ ਪਾਸ ਕਰਨਾ ਹੀ ਆ, ਫਿਰ ਕਿਵੇਂ ਨਾ ਕਿਵੇਂ ਕਰਾਂਗੇ। ਸਾਨੂੰ ਕੁਛ ਚਾਹੀਦਾ ਨਾ, ਸਾਡੇ ਪੈਸੇ ਆਉਂਦੇ ਆ ਨਰੇਗਾ ਦੇ, ਜਾਂਦੇ ਆ, ਗੋਲੀਆਂ ਗੱਪੇ ਖਾ ਕੇ ਟਾਈਮ ਪਾਸ ਕਰਦੇ ਆ। ਸਾਡੇ ਨਰੇਗਾ ਦੇ ਪੈਸੇ ਵੀ ਨਹੀਂ ਆਉਂਦੇ।
ਕਿਰਤੀਆਂ ਦੇ ਕਵੀ ਸੰਤ ਰਾਮ ਉਦਾਸੀ ਨੇ ਲਿਖਿਆ ਸੀ ਕਿ ਉੱਠ ਕਿਰਤੀਆ ਉੱਠ ਵੇ, ਉੱਠਣ ਦਾ ਵੇਲਾ, ਤੇ ਜੜ ਜਾਬਰ ਦੀ ਪੁੱਟ ਵੇ, ਪੁੱਟਣ ਦਾ ਵੇਲਾ। ਕਿਤੇ ਨਾ ਕਿਤੇ ਸਾਡਾ ਕਿਰਤੀ ਤਬਕਾ, ਮਜ਼ਦੂਰ ਤਬਕਾ, ਜਿਨ੍ਹਾਂ ਨੂੰ ਅਕਸਰ ਆ ਜਿਹੜਾ ਮਜ਼ਾਕ ਦੇ ਤੌਰ ਦੇ ਉੱਤੇ ਸਾਡੇ ਸਮਾਜ ਦੇ ਵਿੱਚ ਵਿਹੜੇ ਵਾਲੇ ਵੀ ਆਖਿਆ ਜਾਂਦਾ ਹੈਗਾ, ਉਹਨਾਂ ਦਾ ਮਜ਼ਾਕ ਉਡਾਉਣ ਦੇ ਲਈ ਵਿਹੜੇ ਵਾਲੇ ਵੀ ਆਖਿਆ ਜਾਂਦਾ। ਤੇ ਤੁਹਾਨੂੰ ਦੱਸ ਦਈਏ ਕਿ ਉਹ ਇਸ ਟਾਈਮ ਆ ਜਿਹੜਾ ਚੇਤਨ ਹੋ ਰਿਹਾ ਹੈਗਾ ਤੇ ਪਿੰਡਾਂ ਦੇ ਪਿੰਡ ਆ ਜਿਹੜੇ ਕਿਤੇ ਨਾ ਕਿਤੇ ਸਿਰ ਜੋੜ ਕੇ ਜਿਹੜੇ ਉਹ ਗੱਲਾਂ ਕਰ ਰਹੇ ਹੈਗੇ ਆ, ਆਪਦੀ ਜ਼ਿੰਦਗੀ ਕਿਵੇਂ ਸੁਖਾਲੀ ਕਰਨੀ ਹੈਗੀ ਆ, ਜਿੱਥੇ ਜਿੱਥੇ ਉਹਨਾਂ ਦੇ ਨਾਲ ਵਿਤਕਰਾ ਹੁੰਦਾ ਹੈਗਾ, ਉਸ ਵਿਤਕਰੇ ਦਾ ਜਵਾਬ ਕਿਵੇਂ ਦੇਣਾ ਹੈਗਾ, ਤਮਾਮ ਗੱਲਾਂ ਦੇ ਉੱਤੇ ਸਿਰ ਜੋੜ ਕੇ ਜਿਹੜੀਆਂ ਪਿੰਡਾਂ ਦੇ ਵਿੱਚ ਗੱਲਬਾਤ ਹੋਣ ਲੱਗੀ ਹੈਗੀ ਆ। ਤੇ ਇਸ ਦੇ ਵਿੱਚ ਆ ਜਿਹੜੀ ਵੱਡੇ ਪੱਧਰ ਦੇ ਉੱਤੇ ਭੂਮਿਕਾ ਉਹਨਾਂ ਸਮਾਜਿਕ ਕਾਰਕੁਨਾਂ ਦੀ ਆ, ਉਹਨਾਂ ਜਥੇਬੰਦੀਆਂ ਦੀ ਆ, ਜਿਨ੍ਹਾਂ ਨੇ ਲੰਬੇ ਸੰਘਰਸ਼ਾਂ ਦੀ ਬਦੌਲਤ ਆ ਜਿਹੜਾ ਇਸ ਤਬਕੇ ਦੇ ਵਿੱਚ ਕੁਝ ਹੱਦ ਤੀਕ ਚੇਤਨਤਾ ਲੈ ਕੇ ਆਂਦੀ ਹੈਗੀ। ਤੇ ਫੇਰ ਵੀ ਭਾਵੇਂ ਹਾਲ ਤੀਕ ਵੱਡੇ ਪੱਧਰ ਦੇ ਉੱਤੇ ਚੇਤਨਾ ਨਹੀਂ ਆਈਗੀ, ਪਰ ਫੇਰ ਵੀ ਕਾਫੀ ਹੱਦ ਤੀਕ ਆ ਜਿਹੜੇ ਸਾਡੇ ਲੋਕ ਚੇਤਨ ਹੋ ਚੁੱਕੇ ਹੈਗੇ ਆ। ਇਸ ਟਾਈਮ ਅੱਜ ਅਸੀਂ ਪਿੰਡ ਮਚਾਕੀ ਖੁਰਦ ਖੜੇ ਹੋਏ ਆ, ਜੋ ਕਿ ਫਰੀਦਕੋਟ ਦੇ ਬਿਲਕੁਲ ਲਾਗੇ ਹੈਗਾ, ਫਰੀਦਕੋਟ ਜ਼ਿਲ੍ਹਾ ਪੈਂਦਾ ਹੈਗਾ, ਸਾਦਿਕ ਰੋਡ ਦੇ ਉੱਤੇ ਪਿੰਡ ਹੈਗਾ। ਤੇ ਆਪਾਂ ਇੱਥੋਂ ਦੇ ਪਿੰਡ ਆ ਜਿਹੜੇ, ਉਹ ਪਿੰਡ ਦੇ ਲੋਕ ਆ ਜਿਹੜੇ, ਬੀਬੀਆਂ ਤੇ ਵੀਰ ਆ ਜਿਹੜੇ, ਉਹ ਇਕੱਠੇ ਹੋਏ ਹੈਗੇ ਆ। ਮਜ਼ਦੂਰ ਤਬਕੇ ਦੇ ਲੋਕ, ਕਿਰਤੀ ਲੋਕ ਇਕੱਠੇ ਹੋਏ ਹੈਗੇ। ਆਪਾਂ ਜਾਣਾਂਗੇ ਕਿ ਕੀ ਸਮੱਸਿਆਵਾਂ ਹੈਗੀਆਂ ਇਹਨਾਂ ਦੀਆਂ, ਕਿਹੜੀ ਗੱਲ ਨੂੰ ਲੈ ਕੇ ਇਹ ਇਕੱਠੇ ਹੋਏ ਹੈਗੇ ਆ। ਸਾਡੇ ਨਾਲ ਕੁਝ ਬੀਬੀਆਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ ਭੈਣ ਜੀ, ਕੀ ਨਾਮ ਆ ਜੀ ਤੁਹਾਡਾ?
ਸੁਖਪ੍ਰੀਤ ਕੌਰ ਜੀ।
ਅੱਛਾ ਭੈਣ ਜੀ, ਅੱਜ ਤੁਸੀਂ ਇਕੱਠੇ ਹੋਏ ਹੋ, ਕੀ ਮਾਮਲਾ ਹੈਗਾ, ਕਿਹੜੇ ਮਾਮਲੇ ਨੂੰ ਲੈ ਕੇ ਇਕੱਠੇ ਹੋਏ ਹੋ?
ਜੀ, ਇਹ ਜਿਹੜੇ ਪੰਚਾਇਤੀ ਜਗ੍ਹਾ ਪਈ ਆ, ਉਹਦੇ ਕਰਕੇ ਇਕੱਠੇ ਹੋਏ ਹਾਂ ਅਸੀਂ ਵੀ ਸਾਨੂੰ ਉੱਥੇ ਕੂੜਾ ਨਹੀਂ ਸਿੱਟਣ ਦਿੱਤਾ ਜਾਂਦਾ, ਸਾਨੂੰ ਗੋਹਾ ਨਹੀਂ ਪੱਥਣ ਦਿੱਤਾ ਜਾਂਦਾ। ਇਸੇ ਮਸਲੇ 'ਚ ਇਕੱਠੇ ਹੋਏ ਹਾਂ ਅਸੀਂ ਅੱਜ ਵੀਰੇ।
ਜੀ। ਅੱਛਾ, ਪੰਚਾਇਤੀ ਜਗ੍ਹਾ ਹੈ ਕਿੰਨੀ ਕੁ ਤੁਹਾਡੇ ਇੱਥੇ?
ਹੋਣਗੇ ਜੀ 3 ਕਿੱਲੇ ਆ ਜੀ।
ਅੱਛਾ, 3 ਕਿੱਲੇ।
ਹਾਂਜੀ।
ਅੱਛਾ, ਤੁਸੀਂ ਜਿੰਨੇ ਥਾਂ ਦੇ ਵਿੱਚ ਰਹਿ ਰਹੇ ਹੈਗੇ ਆ, ਕਿੰਨੀ ਜਗ੍ਹਾ ਦੇ ਵਿੱਚ ਰਹਿ ਰਹੇ ਆ ਇਸ ਟਾਈਮ?
ਸਾਡੇ ਜੀ ਚਾਰ ਕੁ ਹੋਣਗੇ ਜੀ।
ਤੁਹਾਡੇ ਕੋਲੇ ਜਗ੍ਹਾ ਕਿੰਨੀ ਕੁ ਮਰਲੇ ਹੈਗੀ ਹੈ ਕੁੱਲ?
5 ਮਰਲੇ ਜੀ।
ਅੱਛਾ, 5 ਮਰਲੇ ਹੈਗੇ ਆ, ਠੀਕ ਹੈ। ਅੱਛਾ ਮਾਤਾ ਜੀ, ਤੁਸੀਂ ਕਿਸ ਮਾਮਲੇ ਨੂੰ ਲੈ ਕੇ ਇਕੱਠੇ ਹੋਏ ਹੋ?
ਇਹੀ ਮਾਮਲਾ ਜੀ, ਕੂੜਾ ਸਿੱਟਦੇ ਜਿੱਥੇ ਉੱਥੇ ਬੱਠਲ ਖੋਹੇ ਗਏ।
ਜੀ। ਅੱਛਾ, ਕਿਹਦਾ ਬੱਠਲ ਖੋਇਆ ਗਿਆ ਹੈਗਾ?
ਆ ਵੀ ਇਹਨਾਂ ਦੇ ਜੀ, ਭੈਣਾਂ ਦੇ।
ਤੁਹਾਡਾ ਤਾਂ ਨਹੀਂ ਖੋਇਆ ਗਿਆ ਕੋਈ?
ਨਹੀਂ, ਸਾਡਾ ਤਾਂ ਅਸੀਂ ਲੱਗ ਗਏ ਆ ਪਾਸੇ, ਅਸੀਂ ਸ਼ਹਿਰ ਦੇ ਰਾਹ ਤੱਕ। ਹਾਂਜੀ।
ਅੱਛਾ ਆਂਟੀ ਜੀ, ਇੱਧਰ ਨੂੰ ਹੋ ਜਾਓ। ਆਂਟੀ ਜੀ, ਤੁਹਾਡੀ ਵੀ ਸੇਮ ਹੀ ਸਮੱਸਿਆ ਜੀ?
ਹਾਂਜੀ ਹਾਂਜੀ, ਇਹੀ ਹੈ ਜੀ। ਸਾਨੂੰ ਕੂੜਾ ਨਹੀਂ ਸਿੱਟਣ ਦਿੱਤਾ ਜਾਂਦਾ ਜੀ, ਨਾ ਸਾਨੂੰ ਗੋਹਾ ਪਾਥੀ ਪੱਥਣ ਦਿੱਤਾ ਜਾਂਦਾ ਜੀ। ਹਾਂਜੀ।
ਇਸ ਟਾਈਮ ਜਿਹੜੀ ਜਗ੍ਹਾ ਦੇ ਵਿੱਚ ਤੁਸੀਂ ਰਹਿ ਰਹੇ ਹੋ, ਕਿੰਨੇ ਕੁ ਮਰਲੇ ਥਾਂ ਦੇ ਵਿੱਚ ਰਹਿ ਰਹੇ ਹੋ?
5 ਮਰਲੇ ਆ ਜੀ।
ਅੱਛਾ।
ਹਾਂਜੀ।
ਪਤੀ ਤੁਹਾਡੇ ਕੀ ਕਰਦੇ?
ਡੈਥ ਹੋਈ ਆ ਜੀ ਉਹਨਾਂ ਦੀ।
ਅੱਛਾ, ਡੈਥ ਹੋਈ ਹੈ।
ਹਾਂਜੀ।
ਬੱਚੇ ਕਿੰਨੇ ਤੁਹਾਡੇ?
ਦੋ ਆ ਜੀ, ਇੱਕ ਕੁੜੀ ਆ ਤੇ ਇੱਕ ਮੁੰਡਾ ਹੈ।
ਪੜ੍ਹਦੇ ਵੀ ਹੈ ਸਕੂਲ ਚੋਂ?
ਹਾਂਜੀ, ਮੁੰਡਾ ਵੀ 12 ਪਾਸ ਆ ਤੇ ਕੁੜੀ ਪੜ੍ਹੀ ਜਾਂਦੀ ਆ ਜੀ।
ਅੱਛਾ।
ਹਾਂਜੀ, 15 ਸਾਲ ਹੋ ਗਏ ਉਹਦੀ ਡੈਥ ਹੋਈ ਹੈ।
ਅੱਛਾ, ਗੁਜ਼ਾਰਾ ਕਿਵੇਂ ਕਰਦੇ ਹੋ ਫਿਰ, ਘਰ ਦਾ ਕਿਵੇਂ ਗੁਜ਼ਾਰਾ ਚੱਲਦਾ?
ਬਸ ਵੀਰ ਜੀ, ਇੰਝ ਹੀ ਕੰਮ ਧੰਦਾ ਕਰਕੇ ਹੀ ਕਰਦੇ ਜੀ। ਹਾਂਜੀ।
ਪਸ਼ੂ ਵਗੈਰਾ ਰੱਖੇ ਹੋਏ ਤੁਸੀਂ?
ਨਹੀਂ ਜੀ, ਪਸ਼ੂ ਜਗ੍ਹਾ ਹੀ ਨਹੀਂ, ਪਸ਼ੂ ਕਿੱਥੇ ਰੱਖਣੇ ਜੀ।
ਅੱਛਾ, ਪਸ਼ੂਆਂ ਵਾਸਤੇ ਜਗ੍ਹਾ ਹੈ ਨਹੀਂ।
ਹਾਂਜੀ ਹਾਂਜੀ।
ਤੇ ਹੁਣ ਮੇਨ ਸਮੱਸਿਆ ਹੈਗੀ ਕੂੜਾ ਸਿੱਟਣ ਦੀ ਤੁਹਾਨੂੰ?
ਕੂੜਾ ਸਿੱਟਣ ਦੀ, ਹਾਂਜੀ। ਜੇ ਗੋਹਾ ਪੱਥਦੇ ਆ ਤਾਂ ਉਹ ਵੀ ਨਹੀਂ ਪੱਥਣ ਦਿੱਤਾ ਜਾਂਦਾ ਜੀ। ਹਾਂਜੀ, ਕੋਈ ਵੀ ਸਾਨੂੰ ਜਗ੍ਹਾ ਨਹੀਂ ਦਿੱਤੀ ਜਾਂਦੀ ਇੱਥੇ।
ਅੱਛਾ, ਇਹ ਦੱਸੋ ਕਿ ਤੁਸੀਂ ਕੂੜਾ ਸਿੱਟਣ ਜਦੋਂ ਜਾਂਦੇ ਹੋ, ਉਹ ਜਗ੍ਹਾ ਜਿਹੜੀ ਆ ਉਹ ਕਿਸੇ ਦੀ ਨਿੱਜੀ ਮਲਕੀਅਤ ਤਾਂ ਨਹੀਂ?
ਨਹੀਂ ਜੀ, ਉਹ ਵਾਹੀ ਪਈ ਆ ਉਹ। ਹਾਂਜੀ, ਪੰਚਾਇਤੀ ਜਗ੍ਹਾ ਉਹ ਵਾਹੀ ਕਰਤੀ ਉਹਦੀ ਜੀ। ਹਾਂਜੀ, ਉੱਥੇ ਸਿੱਟ ਕੇ ਕਿੱਥੇ।
ਜੀ।
ਹਾਂਜੀ।
ਅੱਛਾ, ਕੋਈ ਪਹਿਲਾਂ ਤਾਂ ਨਹੀਂਗਾ ਐ ਸੀਗਾ ਵੀ ਪਹਿਲਾਂ ਜਗ੍ਹਾ ਦਿੱਤੀ ਹੁੰਦੀ ਕਈ ਵਾਰੀ ਰੂੜੀਆਂ ਨੂੰ, ਪਰ ਆਪਣੇ ਲੋਕ ਉੱਥੇ ਘਰ ਪਾ ਲੈਂਦੇ ਆ?
ਨਹੀਂ ਜੀ, ਇੱਥੇ ਕੋਈ ਵੀ ਜਗ੍ਹਾ ਨਹੀਂ ਸੀ ਦਿੱਤੀ, ਵੈਸੇ ਹੀ ਪੰਚਾਇਤ ਦੀ ਜਗ੍ਹਾ ਪਈ ਸੀ। ਉਹਦੇ 'ਚ ਹੀ ਅਸੀਂ ਗੋਹਾ ਪੱਥਦੇ ਸੀ ਤੇ ਉੱਥੇ ਹੀ ਕੂੜਾ ਸਿੱਟਦੇ ਸੀ। ਹਾਂਜੀ, ਤੇ ਹੁਣ ਉਹ ਜਗ੍ਹਾ ਜਿਹੜੀ ਉਹ ਵਾਹੀ ਕਰ ਲਈ ਇਹਨਾਂ ਨੇ।
ਜੀ।
ਹਾਂਜੀ।
ਅੱਛਾ, ਕਿੰਨਾ ਵੱਲੋਂ, ਪੰਚਾਇਤ ਵੱਲੋਂ ਕੀਤੀ ਗਈ ਬਾਈ?
ਪੰਚਾਇਤ ਵੱਲੋਂ ਕੀਤੀ ਗਈ ਜੀ।
ਅੱਛਾ।
ਹਾਂਜੀ।
ਅੱਛਾ, ਇਕੱਠੇ ਹੋ ਕੇ ਨਹੀਂ ਕਿਹਾ ਸੀਗਾ ਤੁਸੀਂ ਵੀ ਭਾਈ ਜਦੋਂ ਸਾਡੇ ਕੂੜਾ ਇੱਥੇ ਸਿੱਟਦੇ ਹੈਗੇ ਆ, ਪਹਿਲਾਂ ਤਾਂ ਸਿੱਟਦੇ ਆਉਣੇ ਹੈਗੇ?
ਕਿਹਾ ਸੀ ਜੀ, ਕਿਸੇ ਨੇ ਨਹੀਂ ਗੱਲ ਸੁਣੀ, ਕਹਿੰਦੇ ਦੇਵਾਂਗੇ ਦੇਵਾਂਗੇ ਥਾਂ, ਨਹੀਂ ਕਿਸੇ ਨੇ ਨਹੀਂ ਦਿੱਤੀ ਜੀ। ਹਾਂਜੀ।
ਕੀ ਕਹਿੰਦੇ ਹੈਗੇ ਮਾਤਾ ਜੀ?
ਉਹ ਆਖਦੇ ਵੀ ਥਾਂ ਦੇਵਾਂਗੇ ਤੁਹਾਨੂੰ, ਤੇ ਥਾਂ ਸਾਥੋਂ ਵੀ ਖੋਹਿਆ ਗਿਆ ਜੀ ਰੂੜੀਆਂ ਵਾਲਾ।
ਅੱਛਾ।
ਹਾਂਜੀ।
ਅੱਛਾ, ਕਿੰਨੀ ਜਗ੍ਹਾ ਦੇ ਵਿੱਚ ਤੁਸੀਂ ਰੂੜੀ ਲਾ ਰਹੇ ਸੀਗੇ?
ਅਸੀਂ ਸਾਡੇ ਸੀਗੀ 2 ਕੁ ਮਰਲੇ ਸੀ। ਉਹ ਖੋਹ ਲਈ ਸਾਥੋਂ।
ਅੱਛਾ, ਪੰਚਾਇਤ ਨੇ?
ਹਾਂਜੀ, ਪੰਚਾਇਤ ਨੇ ਖੋਹਿਆ, ਪਿੰਡ ਵਾਲਿਆਂ ਨੂੰ, ਵਿਹੜੇ ਵਾਲਿਆਂ ਨੂੰ ਲੈ ਕੇ ਨਾਲ ਤੇ ਖੋਹ ਲਈ ਸਾਥੋਂ।
ਅੱਛਾ।
ਹਾਂਜੀ।
ਅੱਛਾ ਬਾਪੂ ਜੀ, ਕੀ ਹੈਗਾ ਮਾਮਲਾ ਪੂਰੇ ਦਾ ਪੂਰਾ ਤੇ ਮੰਗ ਕੀ ਹੈਗੀ ਤੁਹਾਡੀ?
ਸਾਡਾ ਇਹ ਮਾਮਲਾ ਜੀ, ਸਾਡੀ ਨਾ ਪੰਚਾਇਤੀ ਜਗ੍ਹਾ 3.5 ਕਿੱਲੇ ਇੱਥੇ, ਕੁਛ ਪੰਜਾਬ ਸਰਕਾਰ ਦੀ ਨਾਲ ਲੱਗਵੀਂ ਕਾਫੀ ਜ਼ਮੀਨ ਪਈ ਸੀ, ਜਿੱਥੇ ਅਵਾਰਾ ਪਸ਼ੂ, ਪੰਛੀ ਵੀ, ਮੋਰ ਵਗੈਰਾ ਵੀ ਆ ਕੇ ਰਹਿੰਦੇ ਸੀ। ਇਹ ਸਰਮਾਏਦਾਰਾਂ ਪਾਰਟੀਆਂ ਨੇ ਕੀ ਕੀਤਾ, ਇੱਥੇ ਜਿਹੜੀ ਜ਼ਮੀਨ ਸੀ ਉਹਨੂੰ ਆਖੇ ਵਾਹ ਕਰਕੇ ਅਸੀਂ ਠੇਕੇ ਤੇ ਦਿਆ ਕਰਾਂਗੇ ਤੇ ਪਿੰਡ ਨੂੰ ਕਮਾਈ ਹੋਊਗੀ। ਇਹਨਾਂ ਸਰਮਾਏਦਾਰਾਂ ਨੂੰ ਤਾਂ ਪਹਿਲਾਂ ਹੀ ਅੰਤ ਦੀ ਕਮਾਈ ਆ। ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਵਿਚਾਰੀਆਂ ਜਿਹੜਾ ਉੱਥੇ ਕੂੜਾ ਸਿੱਟ ਕੇ, ਪਾਥੀਆਂ ਪੱਥ ਕੇ ਆਪਦਾ ਚੁੱਲ੍ਹਾ ਤਪਾ ਲੈਂਦੀਆਂ ਸੀ, ਉਹ ਵੀ ਜਗ੍ਹਾ ਜਿਹੜੀ ਇਹ ਸਾਥੋਂ ਲੋਕਾਂ ਤੋਂ, ਪਰਿਵਾਰਾਂ ਤੋਂ ਖੋਹੀ ਗਈ ਆ ਠੇਕੇ ਤੇ ਦੇਣ ਵਾਸਤੇ ਵੀ ਇਹਦੇ ਚੋਂ ਆਮਦਨ ਕਰਾਂਗੇ। ਵੀ ਜਿਹੜੇ ਪਸ਼ੂ ਸੀ ਉਹ ਵੀ ਅਵਾਰਾ ਵਿਚਾਰੇ ਹੁਣ ਪਿੰਡਾਂ 'ਚ, ਘਰਾਂ 'ਚ, ਗਲੀਆਂ 'ਚ ਡਾਂਗਾਂ ਖਾਂਦੇ ਫਿਰਦੇ ਆ। ਜਿਹੜੇ ਇੱਥੇ ਮੋਰ ਵਗੈਰਾ ਸੀ ਉਹ ਵੀ ਇੱਥੋਂ ਵਿਚਾਰੇ ਪਤਾ ਨਹੀਂ ਕਿੱਧਰ ਚਲੇ ਗਏ ਆ। ਤੇ ਜਿਹੜੇ ਵਿਚਾਰੇ ਕੁੱਤੇ ਜੀਵ ਜੰਤੂ ਹੋਰ ਵੀ ਰਹਿੰਦੇ ਸੀ, ਇਹ ਜਿਹੜੇ ਸਰਮਾਏਦਾਰ ਧੜੱਲੇ ਆ, ਇਹਨਾਂ ਦੀ ਇੱਕੋ ਇੱਕ ਕੋਸ਼ਿਸ਼ ਆ ਵੀ ਇੱਥੇ ਸਾਰਾ ਹੀ ਸਾਡਾ ਵਾਰਾ ਪਹਿਰਾ ਹੋਵੇ, ਕੋਈ ਮਜ਼ਦੂਰ ਜਿਹੜਾ ਕਿਤੇ ਰਹਿੰਦਾ ਵੀ ਆ ਉਹ ਸਾਡਾ ਗੁਲਾਮ ਹੋਵੇ। ਜਿਵੇਂ ਕੱਲ੍ਹ ਸਾਡੇ ਐਮਐਲਏ ਸਾਹਿਬ ਇਸ ਨਗਰ ਦੇ ਹੀ ਆ, ਗੁਰਦਿੱਤ ਸਿੰਘ ਐਮਐਲਏ, ਉਹ ਇੱਥੇ ਪਿੰਡ 'ਚ ਨਸ਼ਾ ਛੁਡਾਊ ਸੰਬੰਧ ਵਿੱਚ ਆਏ ਸੀ। ਅਸੀਂ ਆਪਦਾ ਮਜ਼ਦੂਰਾਂ ਤੋਂ ਸਾਈਨ ਕਰਕੇ ਅਸੀਂ ਇੱਕ ਆਪਦੀ ਮੰਗ ਰੱਖੀ ਸੀ ਵੀ ਇਸ ਤਰ੍ਹਾਂ ਕਰਕੇ ਵੀ ਸਾਨੂੰ ਜਿਹੜੀ ਜ਼ਮੀਨ ਆ ਉਹ ਥੋੜ੍ਹੀ ਬਾਹਲੀ ਪਾਥੀਆਂ ਪੱਥਣ ਵਾਸਤੇ ਜਾਂ ਵੀ ਰੂੜੀ ਲਾਉਣ ਵਾਸਤੇ ਉਹ ਸਾਡੇ ਪਰਿਵਾਰਾਂ ਨੂੰ ਦਿੱਤੀ ਜਾਵੇ। ਇੱਥੋਂ ਦੇ ਸਾਡੇ ਸਰਪੰਚ ਸਾਹਿਬ, ਪਹਿਲਾਂ ਅਸੀਂ, ਸਾਡੀ ਸਭ ਤੋਂ ਵੱਡੀ ਇਹ ਗਲਤੀ ਆ ਸਾਡੇ ਮਜ਼ਦੂਰਾਂ ਦੀ, ਸਾਡੀ, ਅਸੀਂ ਆਪ ਖੁਦ ਆਪਦੇ ਮੂੰਹ ਤੇ ਲੱਪੜ ਮਾਰਦੇ ਹਾਂ ਵੀ ਐਮਐਲਏ ਸਾਹਿਬ ਨਾਲ ਵੀ ਬਾਹਰ ਇਹ ਸਰਕਾਰ ਨੂੰ ਬਣਾਉਣ ਵਾਸਤੇ ਵੀ ਬਦਲਾਅ ਆਊਗਾ। ਜਿਹੜੀ ਸਾਡੀ ਕਣਕ ਸੀ 5 ਕਿਲੋ, ਉਹ ਵੀ ਬੰਦ ਹੋ ਗਈ। ਹੋਰ ਵੀ ਸਹੂਲਤਾਂ ਸਾਥੋਂ ਜਿਹੜੀਆਂ ਖੋਹੀਆਂ ਗਈਆਂ। ਅਸੀਂ ਫੇਰ ਇਸ ਬਦਲਾਅ ਦੇ ਚੱਕਰ 'ਚ ਆ ਕੇ ਇੱਥੇ ਸਰਪੰਚ ਜਿਹੜਾ ਅਕਾਲੀ ਦਲ ਦਾ ਮਨਜਿੰਦਰ ਸਿੰਘ, ਉਹਦੇ ਨਾਲ ਹਰ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਵੀ ਆ ਤੇ ਖੜ੍ਹੇ ਵੀ ਸੀ ਵੀ ਸ਼ਾਇਦ ਚੱਲ ਫੇਰ ਇਹ ਹੀ ਸਿਆਣੇ ਹੋ ਜਾਣ ਵੀ ਅੱਗੇ ਸਾਡੇ ਨਾਲ ਆਹ ਕੁਛ ਹੋਇਆ। ਕੱਲ੍ਹ ਇਹ ਮੰਗ ਪੱਤਰ ਦੇਣ ਤੋਂ ਵੀ ਮੇਰੇ ਘਰੇ ਦਿਓ, ਮੇਰੇ ਥਰੂ ਦਿਓ, ਵੀ ਆਪਦੀ ਮਰਜ਼ੀ ਨਾਲ ਵੀ ਸਦਾ ਸਾਡੇ ਗੁਲਾਮ ਰਹੋ। ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਤੇ ਅਸੀਂ ਪੁਲਿਸ ਨੇ ਮੈਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਮੈਂ ਰਸਤੇ 'ਚ ਰੋਕ ਲੂੰਗਾ ਐਮਐਲਏ ਸਾਹਿਬ ਨੂੰ, ਇਹਦੇ 'ਚ ਕਿੱਡੀ ਗੱਲ ਆ। ਫਿਰ ਮੈਂ ਸਾਡੇ ਸੀਨੀਅਰ ਆਗੂ ਸਹੋਤਾ ਸਾਹਿਬ, ਸਾਡੇ ਇੰਜਣ ਉੱਥੇ ਜਿੱਥੇ ਬੈਠੇ ਆ, ਅਸੀਂ ਇਹਨਾਂ ਨੂੰ ਫੋਨ ਲਾਇਆ। ਇਹ ਆਂਹਦੇ ਤੂੰ ਡਟ ਜਾ, ਕੋਈ ਗੱਲ ਨਹੀਂ, ਜੇ ਤੈਨੂੰ ਪੁਲਿਸ ਚੱਕ ਵੀ ਲਊਗੀ ਤੇ ਤੇਰੇ ਨਾਲ ਜਥੇਬੰਦੀ ਖੜ੍ਹੀ ਆ, ਤੂੰ ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰੀਂ। ਅਸੀਂ ਇਸ ਕਰਕੇ ਗੁਰਦਿੱਤ ਸਿੰਘ ਐਮਐਲਏ ਸਾਹਿਬ ਨੂੰ ਆਪਦਾ ਮੰਗ ਪੱਤਰ ਦਿੱਤਾ। ਅਸੀਂ ਗਾਂਹ ਵੀ ਸਾਡੇ ਜਿਹੜੇ ਪਰਿਵਾਰ ਆ, ਅਸੀਂ ਇਹਨਾਂ ਨੂੰ ਇਨਸਾਫ ਦਿਵਾਵਾਂਗੇ, ਦਿਨ ਰਾਤ ਬਰਾਬਰ ਖੜਾਂਗੇ ਇਹਨਾਂ ਦੇ, ਵੀ ਸਾਨੂੰ ਜਿਹੜੀ ਸਰਕਾਰੀ ਜ਼ਮੀਨ ਪਈ ਆ, ਜੋ ਸਾਡਾ ਬਣਦਾ ਹਿੱਸਾ ਸਾਨੂੰ ਉਹ ਵੀ ਦਿੱਤਾ ਜਾਵੇ। ਤੇ ਜਿਹੜੇ ਆ ਦੋ ਦੋ ਮਰਲੇ, ਤਿੰਨ ਤਿੰਨ ਆ, ਜਿਹੜਾ ਬੀਬੀਆਂ ਨੇ ਕਿਹਾ ਸੀ 5 ਮਰਲੇ, ਇਹ ਦੋ ਪਰਿਵਾਰ 5 ਮਰਲਿਆਂ 'ਚ ਰਹਿ ਰਹੇ ਆ ਅੱਡੋ ਅੱਡੀ। ਚਲੋ ਭੈਣਾਂ ਨੂੰ ਨਹੀਂ ਪਤਾ ਹੁੰਦਾ। ਕਈ ਵਾਰੀ ਮੇਰੇ ਨਾਲ ਵੀ ਸਵਾਲ ਹੋਇਆ ਸੀਗਾ, ਸਾਡੇ ਇੱਥੇ ਕੇਸ ਵੀ ਇਹਨਾਂ ਨੇ ਸਰਮਾਏਦਾਰਾਂ ਨੇ ਵੀ ਇਹ ਥਾਵਾਂ ਵਿਹਲੀਆਂ ਕਰਾਈਆਂ ਜਾਣ। ਮੈਂ ਆਖਿਆ ਜਿਹੜਾ ਸਾਡਾ 10 ਮਰਲੇ ਦਾ ਪਲਾਟ ਸਾਨੂੰ ਦਿੱਤਾ ਜਾਵੇ, ਐਸਡੀਐਮ ਦੇ ਮੈਂ ਕਿਹਾ ਸੀ, ਤੇ ਬਾਕੀ ਸਾਥੋਂ ਲਈ ਜਾਵੇ। ਉਹ ਆਂਹਦਾ ਆਖੇ ਕਈਆਂ ਕੋਲੇ ਇੰਨੀ ਆ, ਅਸੀਂ ਆਖਿਆ, ਮੈਂ ਆਖਿਆ ਕਈਆਂ ਕੋਲੇ ਦੋ ਦੋ ਮਰਲੇ ਵੀ ਆ। ਮੈਂ ਆਂਹਦਾ ਜਿਹਦੇ 'ਚ ਚਾਰ ਮੈਂਬਰ ਬੈਠੇ ਆ ਤੇ ਉਹ 2 ਮਰਲਿਆਂ 'ਚ ਕੀ ਕਰਦੇ ਹੋਣੇ ਆ? ਮੈਂ ਆਖਿਆ ਮੰਜੀ ਨਾਲ ਮੰਜੀ ਉੱਤੇ ਡਾਹ ਕੇ ਬਹਿਣਾ ਉਹਨਾਂ ਨੇ, ਟਾਈਮ ਪਾਸ ਤਾਂ ਅਸਕਰ ਕਰਨਾ ਹੀ ਆ। ਅਸੀਂ ਸਾਡੇ ਆਗੂ ਸਾਹਿਬਾਨ, ਪੰਜਾਬ ਸੰਘਰਸ਼ ਕਮੇਟੀ ਆਗੂ ਸਾਹਿਬਾਨ ਸਹੋਤਾ ਸਾਹਿਬ ਆਏ ਆ, ਅਸੀਂ ਇਹਨਾਂ ਦੇ ਵੀ ਆਉਣ ਤੇ ਤੁਹਾਡਾ ਵੀ, ਸਹੋਤਾ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਈਆਂ ਸੰਗਤਾਂ ਦਾ ਵੀ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਵੀ ਸਾਡੀ ਤਾਂਹ ਤੀਕਰ ਗੱਲੜ ਪਾ ਕੇ ਸਾਡੇ ਮਜ਼ਦੂਰਾਂ ਦੇ, ਸਾਡਾ ਭੈਣਾਂ ਨੂੰ ਕੂੜਾ ਸਿੱਟਣ ਵਾਸਤੇ ਕੋਈ ਰਹਿਣ ਵਸੋਂ ਜੋਗੀ ਜਗ੍ਹਾ ਵੀ ਦਵਾਉਂਗੇ। ਮੈਂ ਇੰਨੀਆਂ ਬੇਨਤੀਆਂ ਕਰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਇਸ ਮੀਟਿੰਗ ਦੀ ਅਗਵਾਈ ਹੈ ਜਿਹੜੀ ਉਹ ਅਵਤਾਰ ਸਿੰਘ ਸਹੋਤਾ ਜੀ ਨੇ ਕੀਤੀ ਹੈਗੀ ਆ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਦੇ ਆਗੂ ਵੀ ਨੇ ਤੇ ਸੰਘਰਸ਼ ਲੜ ਰਹੇ ਨੇ। ਜੋ ਇੱਧਰ ਫਰੀਦਕੋਟ ਦੇ ਰਾਜੇ ਦੀ ਜੋ ਜ਼ਮੀਨ ਪਈ ਹੈਗੀ ਆ, ਇਹਨਾਂ ਦਾ ਇਹ ਕਹਿਣਾ ਹੈਗਾ ਕਿ ਉਹ ਜ਼ਮੀਨ ਆ ਜਿਹੜੀ ਪਹਿਲਾਂ ਟਰੱਸਟ ਦੇ ਨਾਂ ਸੀ, ਉਹ ਹਟ ਗਈ ਹੈਗੀ ਆ, ਪਰ ਹੁਣ ਉਹ ਜ਼ਮੀਨ ਆ ਜਿਹੜੀ ਉਹ ਕਿਰਤੀ ਲੋਕਾਂ ਦੇ ਵਿੱਚ, ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡੀ ਜਾਵੇ। ਇੱਥੇ ਅੱਜ ਇਹਨਾਂ ਨੇ ਇਸ ਮੀਟਿੰਗ ਦੀ ਅਗਵਾਈ ਕੀਤੀ ਹੈਗੀ ਆ ਤੇ ਆਪਾਂ ਇਹਨਾਂ ਤੋਂ ਜਾਣਾਂਗੇ ਕਿ ਕੀ ਮਾਮਲਾ ਹੈਗਾ। ਸਹੋਤਾ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸਹੋਤਾ ਸਾਹਿਬ, ਅੱਜ ਇਹ ਜੋ ਮੇਨ ਸਮੱਸਿਆ ਹੈਗੀ ਆ, ਰੂੜੀਆਂ ਸਿੱਟਣ ਦੇ ਵਾਸਤੇ ਜਗ੍ਹਾ ਹੈ ਨਹੀਂ ਗੀ, ਇਹ ਕਿਵੇਂ ਹੱਲ ਦੇਖਦੇ ਹੋ ਇਸ ਮਾਮਲੇ ਦਾ?
ਅੱਜ ਅਸੀਂ ਮਚਾਕੀ ਖੁਰਦ, ਜੋ ਫਰੀਦਕੋਟ ਦੇ 15 ਕਿਲੋਮੀਟਰ ਦੇ ਘੇਰੇ 'ਚ ਪਿੰਡ ਆਉਂਦਾ ਹੈ, ਇੱਥੇ ਅਸੀਂ ਪਹੁੰਚੇ ਹਾਂ।
ਇੱਥੇ ਬਹੁਤ ਸਾਰੇ ਮਜ਼ਦੂਰ ਬੀਬੀਆਂ, ਨੌਜਵਾਨ ਤੇ ਬਜ਼ੁਰਗਾਂ ਨੂੰ ਮਿਲੇ, ਮੀਟਿੰਗ ਕੀਤੀ ਹੈ। ਔਰ ਪਿੰਡ ਦੀ ਸਮੱਸਿਆ ਇਹਨਾਂ ਦੀ ਇਹ ਹੈ ਕਿ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹ ਪੰਚਾਇਤੀ ਜ਼ਮੀਨ ਵੀ ਜਿਹੜੀ ਹੈ ਐਕਵਾਇਰ ਕਰ ਲਈ ਪੰਚਾਇਤ ਨੇ ਕਿ ਇੱਥੇ ਅਸੀਂ ਕੋਈ ਠੇਕੇ ਤੇ ਦੇ ਕੇ ਇੱਥੋਂ ਆਮਦਨ ਕ੍ਰੀਏਟ ਕਰਾਂਗੇ। ਇਹ ਸਮੱਸਿਆ ਇਕੱਲੇ ਇਸ ਪਿੰਡ ਦੀ ਨਹੀਂ ਹੈ, ਪੰਜਾਬ ਦੇ ਹਰ ਪਿੰਡ ਦੇ ਵਿੱਚ ਰੂੜੀਆਂ ਲਾਉਣ ਲਈ ਜਗ੍ਹਾ ਹੈ ਨਹੀਂ। ਕੂੜਾ ਸੁੱਟਣਾ ਸ਼ਹਿਰਾਂ ਦੀਆਂ ਸਮੱਸਿਆਵਾਂ ਹੋਰ ਕਿਸਮ ਦੀਆਂ, ਪਿੰਡਾਂ ਦੇ ਵਿੱਚ ਜਦੋਂ ਆਮ ਘਰਾਂ ਦਾ ਕੂੜਾ ਜਿਹੜਾ ਉਹ ਜਦੋਂ ਬੀਬੀਆਂ ਸਿੱਟਣ ਜਾਂਦੀਆਂ ਤਾਂ ਉਹ ਜਿਹੜੇ ਵੱਡੇ ਘਰਾਣਿਆਂ ਦੇ ਲੋਕ ਹੈ, ਉਹਨਾਂ ਨੇ ਵਿਹਲੀਆਂ ਥਾਵਾਂ ਤੇ ਵੀ ਨਹੀਂ ਉਹਨਾਂ ਨੂੰ ਸਿੱਟਣ ਦਿੰਦੇ। ਔਰ ਮੈਂ ਤਾਂ ਸਾਰੇ ਪੰਜਾਬ ਦੇ ਵਿੱਚ ਇਹ ਸਮੱਸਿਆ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਮਾਣਯੋਗ ਮੁੱਖ ਮੰਤਰੀ ਜੀ, ਇੱਧਰ ਧਿਆਨ ਦਿਓ, ਸਾਰੇ ਪਿੰਡਾਂ ਦੀ ਸਮੱਸਿਆ ਹੈ ਕਿ ਆਮ ਗਰੀਬ ਲੋਕ ਕਿਰਤੀ ਕਾਮੇ ਆ ਜਿਹੜੇ, ਜਿਨ੍ਹਾਂ ਕੋਲੇ ਰਹਿਣ ਨੂੰ ਹੀ ਮਰਲਾ ਮਰਲਾ, ਡੇਢ ਡੇਢ ਮਰਲਾ ਜਗ੍ਹਾ ਹੈ ਔਰ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਰਹਿ ਰਹੀਆਂ ਉੱਥੇ, ਤਾਂ ਜੇ ਉਹਨਾਂ ਨੇ ਕੂੜਾ ਵੀ ਕਿਤੇ ਸਿੱਟਣਾ ਹੈ ਤਾਂ ਉਹਨਾਂ ਨੂੰ ਜਿਹੜੀ ਹੈ ਹਰ ਪਿੰਡ ਦੇ ਵਿੱਚ ਪ੍ਰੋਪਰ ਜਗ੍ਹਾ ਲੋਕੇਟ ਕਰਕੇ ਉਹਨੂੰ ਤਕਸੀਮ ਕਰਕੇ ਜਿਹੜੀ ਪੰਚਾਇਤੀ ਜ਼ਮੀਨ ਹੈ, ਇਹ ਪਿੰਡਾਂ ਵਾਲੇ ਪੰਚਾਇਤਾਂ ਕਹਿੰਦੀਆਂ ਕਿ ਅਸੀਂ ਆਮਦਨ ਕ੍ਰੀਏਟ ਕਰਾਂਗੇ। ਇਹ ਜਿਹੜੇ ਪੰਜਾਬ ਦੇ ਪੱਕੇ ਵਸਨੀਕ ਲੋਕ ਹੈ, ਇਹ ਤਾਂ ਮਾਈਗ੍ਰੇਟ ਵੀ ਨਹੀਂ ਹੋਣਾ ਚਾਹੁੰਦੇ। ਠੀਕ ਹੈ ਵੀ ਕੋਈ ਬੰਦਾ ਨੌਕਰੀ ਲੱਗ ਕੇ ਮੁਲਾਜ਼ਮ ਹੋ ਜਾਂਦਾ ਹੈ, ਉਹ ਆਪਦਾ ਪਿੰਡ ਛੱਡ ਕੇ ਕਿਸੇ ਨੇੜੇ ਦੇ ਸ਼ਹਿਰ 'ਚ ਰਹਿਣ ਲੱਗ ਜਾਂਦਾ ਹੈ, ਪਰ ਇਹ ਜਿਹੜੀ ਆਮ ਪਬਲਿਕ ਹੈ, ਇਹ ਪਿੰਡ ਨਹੀਂ ਛੱਡਣਾ ਚਾਹੁੰਦੀ, ਇਹ ਮਾਈਗ੍ਰੇਟ ਨਹੀਂ ਹੋਣਾ ਚਾਹੁੰਦੇ ਇੱਥੋਂ। ਇਸ ਲਈ ਇਹ ਇੱਕ ਬਹੁਤ ਵੱਡੀ ਗੰਭੀਰ ਸਮੱਸਿਆ ਸਾਰੇ ਪੰਜਾਬ ਦੀ ਹੈ। ਜੇ ਅਸੀਂ ਕਹੀਏ ਨਾ ਵੀ ਚੰਡੀਗੜ੍ਹ ਦੇ ਆਲੇ ਦੁਆਲੇ ਕੋਈ ਲੋਕ ਬਹੁਤ ਤਕੜੇ ਹੋਣਗੇ ਪਿੰਡਾਂ ਵਾਲੇ, ਮੈਂ ਚੰਡੀਗੜ੍ਹ ਦੇ ਆਲੇ ਦੁਆਲੇ ਬਹੁਤ ਸਾਰੇ ਪਿੰਡਾਂ 'ਚ ਮੀਟਿੰਗਾਂ ਕੀਤੀਆਂ ਔਰ ਉੱਥੇ ਵੀ ਗਰੀਬਾਂ ਦੀ ਹਾਲਤ ਇਦੋਂ ਵੀ ਮਾੜੀ ਹੈ। ਮਾਝੇ 'ਚ ਤਾਂ ਜਮਾਂ ਹੀ ਮਾੜੀ ਹੈ। ਮਾਲਵਾ ਤਾਂ ਅਜੇ ਸਾਡੇ ਇੱਧਰਲੇ ਲੋਕ ਸਿਰ ਚੱਕਦੇ ਐ ਕਿ ਸਾਡਾ ਅਧਿਕਾਰ ਸਾਨੂੰ ਦਿਓ, ਉਹ ਮਾਝਾ ਤੇ ਉੱਧਰਲੇ ਦੂਜੇ ਪਾਸੇ ਵਾਲੇ ਲੋਕ ਤਾਂ ਇਹ ਵੀ ਅਧਿਕਾਰ ਨਹੀਂ ਮੰਗਦੇ। ਸੋ ਅਸੀਂ ਪੰਜਾਬ ਨੂੰ ਜਿੱਥੇ ਲੀਡ ਕਰਦੇ ਹਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ, ਉੱਥੇ ਅਸੀਂ ਇਹ ਵੀ ਇੱਕ ਏਜੰਡਾ ਰੱਖਾਂਗੇ ਕਿ ਪੰਜਾਬ ਦੇ ਜਿਹੜੇ 13, 13,500 ਪਿੰਡ ਹੈ, ਉਹਨਾਂ ਸਾਰਿਆਂ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਜ਼ਮੀਨਾਂ, ਛੱਪੜਾਂ ਵਾਲੀਆਂ ਜ਼ਮੀਨਾਂ ਜਾਂ ਹੋਰ ਕੋਈ ਸਾਂਝੀਆਂ ਥਾਵਾਂ, ਉੱਥੇ ਇਹਨਾਂ ਗਰੀਬ ਗੁਰਬਿਆਂ ਨੂੰ ਘੱਟੋ ਘੱਟ ਰੂੜੀਆਂ ਸਿੱਟਣ ਲਈ ਥਾਂ ਚਾਹੀਦੀ ਹੈ, ਇਹਨਾਂ ਦੇ ਬੱਚਿਆਂ ਦੇ ਖੇਡਣ ਲਈ ਵੀ ਜਗ੍ਹਾ ਚਾਹੀਦੀ ਹੈ।
ਅੱਛਾ ਸਹੋਤਾ ਸਾਹਿਬ, ਮਾਮਲੇ ਦਾ ਜਿਹੜਾ ਇਹ ਲੋਕਲ ਮਸਲਾ ਹੈਗਾ ਬਿਲਕੁਲ, ਕਿਸ ਤਰੀਕੇ ਦੇ ਨਾਲ ਕੋਈ ਅਗਲਾ ਐਕਸ਼ਨ ਕੀ ਉਲੀਕਿਆ ਹੈਗਾ ਇਸ ਮਾਮਲੇ?
ਦੇਖੋ ਜੀ, ਇਹਨਾਂ ਦਾ ਜਿਹੜਾ ਇਹ ਸਮੱਸਿਆ ਨਾ, ਇਸ ਸਮੱਸਿਆ ਤੇ ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੀ ਦੁਨੀਆ 'ਚ ਗੱਲ ਪਹੁੰਚ ਜਾਣੀ ਹੈ, ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ, ਕੱਲਾ ਮਚਾਕੀ ਖੁਰਦ ਨਹੀਂ, ਇਹ ਮਚਾਕੀ ਖੁਰਦ ਦੇ ਆ ਬੀਬੀਆਂ ਨੂੰ, ਸਾਰੇ ਸਾਥੀਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਤੁਸੀਂ ਕਿਸੇ ਦਿਨ ਵੀ ਸਮਾਂ ਕੱਢੋ, ਆਪਾਂ ਸਾਰੇ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਮਿਲ ਕੇ ਇਹ ਤੁਹਾਡੀ ਜਿਹੜੀ ਪੰਚਾਇਤੀ ਜ਼ਮੀਨ ਚੋਂ ਰੂੜੀਆਂ ਸਿੱਟਣ ਲਈ ਜਗ੍ਹਾ ਜਿਹੜੀ ਪੰਚਾਇਤ ਆ ਜਿਹੜੀ ਉਹ ਠੇਕੇ ਤੇ ਦੇਣ ਨੂੰ ਫਿਰਦੀ ਆ, ਉਹਨੂੰ ਰੋਕਣ ਵਿੱਚ ਤਾਂ ਹੀ ਕਾਮਯਾਬ ਹੋਵਾਂਗੇ। ਇਹ ਇਕੱਲਾ ਮੈਂ ਨਹੀਂ ਜਾ ਕੇ ਕੁਝ ਕਰ ਸਕਦਾ, ਇਹ ਸਾਰੇ ਜਦੋਂ ਪਿੰਡ ਵਾਲੇ ਨਿਕਲਣਗੇ, ਇਹ ਫੇਰ ਹੀ ਸਮੱਸਿਆ ਦਾ ਹੱਲ ਹੋਣਾ।